ਤਾਂ ਨੂੰ ਜਾਣਾ ਕਿ ਠਾਂ ਨੂੰ? ਇੱਕ ਤੇ ਨਾ ਮੱਖੀਆਂ ਹੀ ਬੜੀਆਂ ਹੋ ਗਈਆਂ ਐ। ਉਨੀਆਂ ਵੀ ਕਿਹੜਾ ਜਾਂਦਾ ਹੁਣ, ਰਹੀ ਜਾਂਦੇ ਆ ਦਿਨੋਂ ਦਿਨ। ਕਿੰਨਾ ਹੀ ਟਾਈਮ ਹੋ ਗਿਆ, ਹਜੇ ਤੱਕ ਰੋਟੀ ਵੀ ਨਹੀਂ ਆਈ। ਪਤਾ ਨਹੀਂ ਕਿੱਥੇ ਮਰ ਗਈ ਹੋਣੀ ਆ। ਫੋਨ 'ਚ ਹੀ ਵੜੀ ਹੋਣੀ, ਵੀ ਨਹੀਂ ਜਾ ਕੇ ਠੰਨੀ ਆ ਕਿ। ਹੈ ਨੀ ਤੂੰ ਇੱਥੇ ਫੋਨ ਵੇਖੀ ਜਾਨੀ, ਤੈਨੂੰ ਨਹੀਂ ਪਤਾ ਕਿ ਉਹਨੂੰ ਰੋਟੀ ਪਾਣੀ ਪੁੱਛਣਾ ਹੈ? ਜਦੋਂ ਵੇਖੋ ਉਦੋਂ ਫੋਨ। ਤੈਨੂੰ ਤੇਰੇ ਮਗਰਲਿਆਂ ਨੇ ਇਹ ਨਹੀਂ ਸਿਖਾਇਆ ਕਿ ਨੌਵਾਂ ਧੀਆਂ ਕੰਮ ਕਰਦੀਆਂ ਚੰਗੀਆਂ ਲੱਗਦੀਆਂ? ਇਹ ਚੋਂ ਕੀ ਕੱਢ ਲੈਣਾ ਈ ਤੂੰ?
ਬਸ ਬੋਲਿਆ, ਤੁਹਾਡਾ ਢਿੱਡ ਤਾਂ ਮੇਰਾ ਖੂਨ ਪੀ ਕੇ ਭਰ ਜਾਂਦਾ, ਰੋਟੀ ਖਾਣ ਦੀ ਕੀ ਲੋੜ ਹੁੰਦੀ ਆ?
ਆਹੋ, ਫਿਰ ਮੈਨੂੰ ਮਾਰ ਦੋ ਭੁੱਖੀ, ਭੁੱਖੀ ਮਾਰ ਦੋ ਮੈਨੂੰ।
ਇੱਥੇ ਦੋ ਘੜੀ ਫੋਨ ਵੇਖ ਲਓ ਤੇ ਘਰ ਸਿਰ ਤੇ ਚੁੱਕ ਲੈਂਦੇ। ਪਹਿਲਾਂ ਇਹਦੇ ਮੱਥੇ ਮੈਂ ਰੋਟੀ ਦਵਾਂ ਜਾ ਕੇ।
ਨਾ ਮਹਾਰਾਣੀ ਜੀ, ਤੁਸੀਂ ਤੇ ਬਹਿ ਜਾਓ, ਮੈਂ ਆਪੇ ਪਕਾ ਕੇ ਖਾ ਲੂੰਗੀ। ਮੈਨੂੰ ਰੱਬ ਨੇ ਹੱਥ ਪੈਰ ਦਿੱਤੇ ਆ।
ਜੇ ਤੁਹਾਨੂੰ ਰੱਬ ਨੇ ਇੰਨੇ ਚਾਰ ਹੱਥ ਦਿੱਤੇ ਸੀ ਤੇ ਆਪੇ ਉਦੋਂ ਹੀ ਪਕਾ ਕੇ ਖਾ ਲੈਂਦੇ।
ਆ ਵੇ ਭੈਣਾ, ਗਲਤੀ ਹੋ ਗਈ, ਤੈਨੂੰ ਕਹਤਾ, ਅੱਜ ਤੋਂ ਬਾਅਦ ਨਹੀਂ ਆਂਦੀ। ਫੰਡੀਆਂ ਤੇਲ ਲਵਾਉਂਗੀ ਨਾ, ਫਿਰ ਤੇਰੀ ਸੁਰਤ ਆਊਗੀ। ਆ ਲੈਂਦੇ, ਕੋਈ ਨਹੀਂ, ਮੁੰਡੇ ਨੂੰ ਦੱਸੂਗੀ ਤੈਨੂੰ ਪਤਾ। ਮੈਂ
ਕੋਈ ਨਹੀਂ, ਆ ਲੈਂਦੇ, ਮੈਂ ਵੀ ਦੱਸੂੰਗੀ ਤੇਰੀ ਮਾਂ ਕੀ ਕਾਰਨਾਮੇ ਕਰਦੀ। ਹੁਣ ਮੈਂ ਸੂਟ ਦੇਣ ਚੱਲੀ ਪਿੰਡ 'ਚ, ਫੇਰ ਨਾ ਰੌਲਾ ਪਾ ਦਿਓ ਕਿ ਪਤਾ ਨਹੀਂ ਕਿੱਧਰ ਚਲ ਗਈ, ਕਿੱਧਰ ਚਲ ਗਈ।
ਅੱਗੇ ਤੂੰ ਮੇਰੇ ਤੋਂ ਪੁੱਛ ਕੇ ਜਾਂਦੀ ਹੁਣ ਜਿੱਥੇ ਵੀ ਜਾਂਦੀ, ਜਾਂ ਦਫਾ ਹੋ ਘੜੀ ਸਿਰ ਤੋਂ ਤੇ ਪਰਾਂ ਹੋਏਂਗੀ।
ਦੱਸ ਕੇ ਜਾਓ ਤਾਂ ਵੀ ਗੱਲਾਂ, ਨਾ ਦੱਸ ਕੇ ਜਾਓ ਤਾਂ ਵੀ ਗੱਲਾਂ। ਪਤਾ ਨਹੀਂ ਰੱਬ ਨੇ ਕਦੋਂ ਸਾਡੇ ਗਲੋਂ ਲਾਹੁਣੀ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਆ?
ਠੀਕ ਹੈ, ਤੁਹਾਡਾ ਕੀ ਹਾਲ ਆ?
ਸਾਡਾ ਵਧੀਆ।
ਬੜੇ ਦਿਨਾਂ ਬਾਅਦ ਆਈ ਆ। ਤੇਰੀ ਸੱਸ ਹੀ ਦੀਂਹਦੀ ਆ, ਤੂੰ ਤਾਂ ਦੀਂਹਦੀ ਨਹੀਂ ਕਿਤੇ।
ਕੀ ਕਰਾਂ ਉਹਨਾਂ ਕਮੀ ਦਾ, ਕਿਤੇ ਘਰੋਂ ਨਹੀਂ ਬਾਹਰ ਨਿਕਲਣ ਦਿੰਦੀ।
ਹੋਰ ਕੀ, ਆਪ ਇੰਨੀ ਸ਼ੌਕੀਨ ਰਹੀ ਆ, ਹੁਣ ਤੈਨੂੰ ਇੱਛਾ ਕਰਨਾ ਨਹੀਂ ਦਿੰਦੀ।
ਹੋਰ ਕੀ।
ਸੂਟ ਲੈ ਕੇ ਆਏ ਜੀ?
ਹਾਂਜੀ, ਆਵੇ।
ਕਾਟਨ ਦੇ?
ਹਾਂਜੀ।
ਅੱਛਾ। ਹੋਰ ਸਭ ਠੀਕ?
ਹਾਂਜੀ।
ਸੂਟ ਕੋਲੋਂ ਲਿਆਈ ਕਿ ਸੱਸ ਦੀ ਪਸੰਦ ਦੇ ਪਾਉਂਦੇ?
ਭੈਣੇ, ਆਪ ਹੀ ਲਿਆਈ ਸਸਤਾ ਜਿਹਾ ਕੇ। ਹੁਣ ਜਿਵੇਂ ਦੀ ਹੈਗੀ ਕੱਟਣੀ ਪੈਣੀ, ਭਾਵੇਂ ਰੋ ਕੇ ਕੱਟੋ ਤੇ ਭਾਵੇਂ ਹੱਸ ਕੇ ਕੱਟੋ।
ਪਰ ਤੈਨੂੰ ਮੈਂ ਇੱਕ ਗੱਲ ਦੱਸਦੀ ਆਂ, ਜੇ ਗਾਂਹ ਨਾ ਕਰੇਂਗੀ ਤੇ। ਇੱਕ ਬਾਬਾ ਈ, ਉਹਦੇ ਕੋਲ ਜਾਵੇਂਗੀ ਨਾ, ਉਹਨੇ ਸਾਰੇ ਹੀ ਕੰਮ ਤੇਰੇ ਹੱਲ ਕਰ ਦੇਣੇ ਉਹਨੇ। ਉਹ ਜੇ ਤੂੰ ਜਾਣਾ ਚਾਹੁੰਦੀ ਆ, ਫਿਰ ਐਤਵਾਰ ਨਾ ਜਾਈਂ। ਐਤਵਾਰ ਉਹਦਾ ਡੇਰਾ ਪੱਕਾ ਹੀ ਬੰਦ ਹੁੰਦਾ ਵਾ, ਅੱਗੋਂ ਪਿੱਛੋਂ ਹੀ ਮਿਲਦਾ ਵਾ।
ਚੱਲ ਚੰਗਾ ਫਿਰ, ਮੈਂ ਜਾਂਦੀ, ਜੇ ਮੈਨੂੰ ਰਾਹ ਰੂਹ ਦਾ ਨਾ ਪਤਾ ਲੱਗਾ, ਮੈਂ ਤੁਹਾਨੂੰ ਫੋਨ ਕਰਕੇ ਪੁੱਛ ਲਵਾਂਗੀ।
ਕੋਈ ਨਹੀਂ, ਦੱਸਦਾ।
ਸਕੀਮ ਤੇ ਉਹਨੇ ਮੈਨੂੰ ਬੜੀ ਵਧੀਆ ਦਿੱਤੀ ਆ। ਜੇ ਕਿਤੇ ਰੱਬ ਮੇਰੇ ਨੇੜੇ ਹੋ ਕੇ ਸੁਣਦਾ ਹੋਵੇ ਨਾ, ਇਹ ਬਲਾ ਮੇਰੇ ਗਲੋਂ ਲੱਥ ਜੇ, ਮੈਂ ਸੁੱਖ ਦੀ ਜ਼ਿੰਦਗੀ ਮਾਣਾਂ ਤੇ ਮੈਂ ਤੇ ਬਸ ਐਸ਼ਾਂ ਹੀ ਕਰੂੰ ਫਿਰ।
ਹੈ ਨੀ, ਸਾਰਾ ਪਿੰਡ ਗਾਹ ਕੇ ਆ ਕੇ ਬਹਿ ਗਈ, ਤੈਨੂੰ ਨੀ ਪਤਾ ਵੇਲੇ ਸਿਰ ਘਰ ਆਉਣਾ ਏ?
ਦੱਸ ਕੇ ਗਈ ਸੀ ਮੈਂ।
ਦੱਸ ਕੇ ਗਈ, ਇਹ ਦੱਸਿਆ ਕਿ ਮੈਂ ਸਾਰਾ ਪਿੰਡ ਗਾਹੁਣਾ। ਸੂਟ ਦੇਣ ਜਾਈਏ ਇੰਨਾ ਟਾਈਮ ਲੱਗਦਾ ਏ? 2 ਮਿੰਟਾਂ 'ਚ ਬੰਦਾ ਘਰੇ ਮੁੜ ਸਕਦਾ ਸੂਟ ਦੇ ਕੇ ਆਣ ਕੇ।
ਆਪ ਤੁਸੀਂ ਛੱਤੀਆਂ ਦੇ ਘਰੇ ਜਾਂਦੇ ਜੇ, ਮੈਂ ਤੇ ਫਿਰ ਸੂਟ ਸੀਪਣਾ ਦੇਣ ਗਈ ਸੀ।
ਅੱਛਾ, ਹੁਣ ਤੂੰ ਮੇਰੀਆਂ ਰੀਸਾਂ ਕਰੇਂਗੀ? ਆਈ ਵੱਡੀ ਛੱਤੀਆਂ ਦੇ ਘਰੇ ਸੁਣਾਉਣ ਵਾਲੀ। ਮੈਨੂੰ ਇੱਥੇ ਆਈ ਨੂੰ ਬਥੇਰਾ ਚਿਰ ਹੋ ਗਿਆ, ਤੂੰ ਕੱਲ੍ਹ ਆਈ ਚਾਦਰੀਆਂ ਮਾਰਨ ਦੀ। ਕਿਤੇ ਤੈਨੂੰ ਇੰਨਾ ਨਹੀਂ ਪਤਾ ਕਿ ਸਿਰ ਤੇ ਚੁੰਨੀ ਲੈਣੀ, ਗਲ 'ਚ ਪਾ ਕੇ ਤੂੰ ਸਾਰੇ ਪਿੰਡ ਟਹਿਲਦੀ ਫਿਰਦੀ ਆ। ਗੱਲਾਂ ਤੂੰ ਇੰਨੀਆਂ ਕਰਦੀ ਆ।
ਆਪ ਤੁਸੀਂ ਛੱਤੀਆਂ ਦੇ ਘਰੇ ਗਾਹ ਕੇ ਆਉਂਦੇ ਜੇ।
ਅੱਛਾ, ਤੂੰ ਆਣ ਕੇ ਕੀ ਕਰ ਲਿਆ? ਜੇ ਤੂੰ ਆ ਹੀ ਗਈ ਆ ਸਾਰਾ ਪਿੰਡ ਘੁੰਮ ਕੇ, ਉੱਥੇ ਚੁਗਲੀਆਂ ਮੇਰੀਆਂ ਕਰਕੇ, ਤੇ ਆਣ ਕੇ ਤੈਨੂੰ ਇਹ ਨਹੀਂ ਪਤਾ ਕਿ ਰੋਟੀ ਪਾਣੀ ਦਾ ਟਾਈਮ ਆ?
ਮੈਂ ਹੀ ਕਰਦੀ ਨਾ, ਕੋਈ ਤੇ ਨਹੀਂ ਆ ਕਰਕੇ ਜਾਂਦਾ।
ਇਹ ਕਹਿਣ ਨੂੰ ਅਹਿਸਾਨ ਨਹੀਂ ਕਰਦੀ ਆ ਤੇ ਤੂੰ ਹੀ ਕਰਨਾ, ਹੋਰ ਕਿੰਨੇ ਕਰਨਾ? ਖਾਣੀ ਵੀ ਸਾਰੀ ਦਿਹਾੜੀ ਤੂੰ ਹੀ ਆ।
ਜਾਂ ਤੇ ਹੋਵੇ ਕਿ ਨੌਕਰਾਣੀ ਲਾਈ ਹੈ, ਮੈਂ ਹੀ ਕਰਦੀ ਆ ਨਾ।
ਨੌਕਰਾਣੀ ਕਿਉਂ ਲਾਵਾਂ? ਸਾਡੇ ਵੱਲ ਨੌਕਰਾਣੀ ਲੱਗਾ ਤੇਰੇ? ਤੇਰੀ ਤੇ ਕਿਤੇ ਗਿੱਠ ਜ਼ਬਾਨ ਆ, ਤੂੰ ਤੇ ਕਿਸੇ ਨੂੰ ਗੱਲ ਨਹੀਂ ਕਰਨ ਦੇਂਦੀ। ਤੇਰੇ ਪੇਕਿਆਂ ਨੇ ਤੈਨੂੰ ਇਹੋ ਹੀ ਸਿਖਾਇਆ ਏ?
ਮੇਰੇ ਪੇਕਿਆਂ ਤੋਂ ਨਾ ਜਾਇਆ ਕਰੋ।
ਕੀ ਕਰ ਲੇਗੀ ਮੈਨੂੰ ਤੂੰ? ਕੀ ਕਰ ਲੇਗੀ?
ਬਥੇਰਾ ਕੁਛ ਸੁਣ ਲਿਆ ਤੁਹਾਡਾ। ਲੰਮੀ ਅੱਜ ਮੈਂ ਫੋਨ।
ਸੁਣ ਲਿਆ। ਜਾ ਜਿਹਨੂੰ ਲਾਉਣਾ ਈ ਲਾ ਲਾ, ਮੈਂ ਕਿਹਾ ਡਰਦੀ ਨਹੀਂ ਲਾਉਂਦੀ ਫੋਨ। ਆਈ ਵੱਡੀ।
ਕੋਈ ਨਹੀਂ, ਵੇਖ ਲੈਨੇ ਫਿਰ।
ਜਾ ਵੇਖ ਲੈਨੇ ਆ। ਜੇ ਉਹਨਾਂ ਨੇ ਤੈਨੂੰ ਅਕਲ ਸਿਖਾਈ ਹੁੰਦੀ ਨਾ, ਤੇ ਤੈਨੂੰ ਆਹ ਦਿਨ ਨਾ ਵੇਖਣਾ ਪੈਂਦਾ।
ਕੋਈ ਨਹੀਂ, ਕੋਈ ਨਹੀਂ।
ਮੈਂ ਤਾਂ ਰੋਂਦੀ ਕਿਤੇ ਉਹ ਦਿਨ ਜਿੱਦਣ ਮੈਂ ਤੈਨੂੰ ਵਿਆਹ ਲਿਆਈ ਆ।
ਤੇ ਨਾ ਵਿਆਹ ਕੇ ਲਿਆਉਂਦੇ ਉਦੋਂ ਮੈਂ ਉਦਾਂ ਦੀ, ਹੁਣ ਵੀ ਇਦਾਂ ਦੀ ਆ।
ਉਦੋਂ ਨਹੀਂ ਹੈ ਏਦਾਂ ਦੀ, ਆ ਗੱਲਾਂ ਨਾ ਕਰ ਤੂੰ। ਉਦੋਂ ਤੇ ਕਿਤੇ ਏਡਾ ਭੋਲਾ ਮੂੰਹ, ਹਾਏ ਮੇਰੇ ਰੱਬਾ, ਬਣਾ ਕੇ ਬੈਠੀ ਜਿੱਦਾਂ ਦੁਨੀਆ ਦਾ ਕੋਈ ਕੋਨਾ ਇਹਨੇ ਵੇਖਿਆ ਹੀ ਹੁੰਦਾ। ਇਹ ਨਹੀਂ ਪਤਾ ਕਿ ਪੇਕਿਆਂ ਦਾ ਨੇ ਕੋਈ ਕੋਨਾ ਛੱਡਿਆ ਹੀ ਨਹੀਂ ਫਿਰਨ ਵਾਲਾ। ਹਾਏ ਵੇ ਰੱਬਾ, ਮੈਨੂੰ ਚੁੱਕ ਲਾ, ਮੇਰੇ ਆਹ ਦਿਨ ਵੇਖਣ ਨੂੰ ਆ ਗਏ। ਸੱਚਿਆ ਪਾਤਸ਼ਾਹ, ਆਹ ਕੀ ਕਰਨ ਦੀ ਆ?
ਮੰਮੀ ਜੀ, ਐਡੀ ਛੇਤੀ ਨਹੀਂ ਤੁਸੀਂ ਮਰਦੇ, ਜਮਦੂਤ ਆਓਗੇ ਤੇ ਫੇਰ ਹੀ ਜਾਓਗੇ।
ਅੱਛਾ, ਹੁਣ ਤੂੰ ਮੇਰੇ ਮਰਨ ਦਾ ਉਡੀਕ ਕਰਨ ਦੀ ਆ, ਕਦੋਂ ਇਹ ਮਰੇ ਤੇ ਕਦੋਂ। ਤੇਰੇ ਤੇ ਮੈਨੂੰ ਆਉਂਦੀ ਦਾ ਹੀ ਪਤਾ ਲੱਗ ਗਿਆ ਸੀ ਕਿ ਤੂੰ ਆਪਦੀਆਂ ਚਤਰਾਈਆਂ ਹੀ ਝਾੜਨ ਆਈ ਆ। ਮੈਨੂੰ ਸਭ ਪਤਾ। ਆਈ ਵੱਡੀ ਮੇਰੇ ਨਾਲ ਪੰਗੇ ਲੈਣ ਵਾਲੀ।
ਤੁਹਾਡੀ ਸੱਸ ਨੂੰ ਵੀ ਪਤਾ ਲੱਗ ਗਿਆ ਸੀ ਜਦੋਂ ਤੁਸੀਂ ਆਏ ਹੋਗੇ।
ਮੈਂ ਆਪਦੀ ਸੱਸ ਨਾਲ ਅੱਗੇ ਜਿਹੜੀ ਲੰਮੀ ਜ਼ਬਾਨ ਨਹੀਂ ਹੁੰਦੀ ਜਿੱਦਾਂ ਤੇਰੀ ਮੇਰੇ ਗਾੜੀ ਚੱਲਦੀ ਆ। ਸਾਡੇ ਤੇ ਨਾ ਸੰਗ ਸ਼ਰਮ ਹੈਗੀ, ਤੇਰੇ ਪੱਲੇ ਤੇ ਕੁੱਖ ਵੀ ਨਹੀਂ। ਕਿੱਦਾਂ ਦੀ ਤੂੰ ਵਿਆਹੀ ਆਈ, ਮੈਂ ਕਿਤੇ ਇੱਕ ਦਿਨ ਵੀ ਤੇਰੇ ਸਿਰ ਤੇ ਚੁੰਨੀ ਨਹੀਂ ਵੇਖੀ। ਗੱਲਾਂ ਕਰਦੀ ਪਾਗ ਕੀ ਆ ਘੱਗਰੇ ਜਿਹੇ ਤੇ ਭੁੜਕਦੀ ਫਿਰਦੀ ਸਾਰੀ ਦਿਹਾੜੀ ਘਰਾਂ 'ਚ।
ਦੱਸ ਮੈਂ ਇਹਨੂੰ ਕੀ ਕਹਿੰਦੀ ਆ, ਜਿਹੜਾ ਇਹ ਮੇਰੇ ਹੀ ਵੈਰ ਪਈ ਰਹਿੰਦੀ ਆ। ਜੇ ਇਹਦੀ ਜਗ੍ਹਾ ਮੇਰੀ ਕੁੜੀ ਵੀ ਹੁੰਦੀ, ਮੈਂ ਉਹਦੇ ਨਾਲ ਇਦਾਂ ਹੀ ਕਰਨਾ ਸੀ। ਇਹ ਥੋੜ੍ਹੀ ਸਾਰੀ ਦਿਹਾੜੀ ਫੋਨ ਹੀ ਵੇਖੀ ਜਾਓ, ਕੋਈ ਕੰਮ ਧੰਦਾ ਹੀ ਨਹੀਂ ਕਰਨਾ। ਮੱਤ ਹੀ ਮਰੀ ਅੱਜ ਕੱਲ੍ਹ ਦੇ ਨਿਆਣਿਆਂ ਦੀ ਕਿ ਆਂਦੇ ਫੋਨ ਹੀ ਵੇਖੀ ਜਾਈਏ।
ਬੈਠੇ ਮੰਮੀ ਜੀ?
ਆਹੋ, ਬੈਠੀ ਆ।
ਆਪਾਂ ਚੰਗਾ ਹੋਇਆ ਨਾ ਪਹਿਲਾਂ ਹੀ ਤੂੜੀ ਸਾਂਭ ਲਈ, ਕਿੰਨਾ ਬੱਦਲ ਹੋਇਆ।
ਬੱਦਲ ਹੋਇਆ ਸੀ ਪਹਿਲਾਂ, ਹੁਣ ਤੇ ਵੈਸੇ ਧੁੱਪ ਲੱਗ ਗਈ ਆ। ਚਲੋ ਵਧੀਆ ਗੱਲ ਆ, ਆਪਾਂ ਕਣਕ ਵੀ ਸਾਂਭ ਲਈ, ਡਰੰਮਾਂ 'ਚ ਪਾ ਲਈ ਤੇ ਤੂੜੀ ਵੀ ਸਾਂਭੀ ਗਈ ਟਾਈਮ ਨਾਲ ਹੀ।
ਕੁਛ ਖਾਣਾ ਜੇ?
ਕੀ ਹੋ ਗਿਆ? ਦਿਮਾਗ ਨੂੰ ਚੜ ਗਿਆ? ਬੁਖਾਰ ਬੁਖੂਰ ਤੇ ਨਹੀਂ ਹੋਇਆ?
ਨਹੀਂ ਨਹੀਂ, ਮੈਨੂੰ ਬੁਖਾਰ ਨਹੀਂ ਹੋਇਆ।
ਅੱਛਾ, ਮੈਂ ਨਹੀਂ ਭੈਣਾ ਕੁਛ ਖਾਣਾ।
ਅੱਛਾ, ਤੇ ਨਹੀਂ ਖਾਣਾ ਤੇ ਮੇਰੇ ਦੁਪਹਿਰੇ ਨਾ ਮੇਰੀ ਸਹੇਲੀ ਦੇ ਘਰੇ ਪਾਰਟੀ ਤੇ ਮੈਂ ਚੱਲ ਜਾ?
ਅੱਛਾ, ਤਾਈਓ ਮੈਂ ਸੋਚਾਂ ਕਿ ਮੁਰਦਾ ਉੱਠ ਕੇ ਕੱਫਣ ਕਿਉਂ ਨਹੀਂ ਪਾੜਨ ਦਿਆ। ਗੱਲ ਤੇ ਵਿਚਲੀ ਹਾਂ ਹੀ। ਸਿੱਧਾ ਸਿੱਧਾ ਹੀ ਪੁੱਛ ਲੈਣੀ, ਏਡਾ ਕੀ ਖਾਣ ਪੀਣ ਪੁੱਛਣ ਦੀ ਆ। ਜਾ ਕੇ ਨਾ ਗਈ ਤੇ ਮੇਰੀ ਭੰਡੀ ਕਰੇਂਗੀ ਸਾਰੇ ਆਪਦੇ ਰਿਸ਼ਤੇਦਾਰਾਂ 'ਚ ਕਿ ਮੇਰੀ ਸੱਸ ਕਿਤੇ ਆਉਣ ਜਾਣ ਨਹੀਂ ਦਿੰਦੀ ਮੈਨੂੰ।
ਚਲ ਚੰਗਾ ਫਿਰ, ਮੈਂ ਜਾਂਦੀ ਹਾਂ।
ਜਾ ਜਾ ਫਿਰ, ਇਹਨਾਂ ਦੇ ਤੂੰ ਅੱਗੇ ਬੜੇ ਸ਼ੇਰ ਰਹਿੰਦੀ, ਸੁਣ ਨਾ ਲਵੇ ਕਿਤੇ, ਗੱਲ ਪੈ ਜੂਗੀ। ਹਾਏ ਹਾਏ, ਆਹ ਕਿਹੜੀ ਮੇਨਕਾ ਸਾਡੇ ਘਰੋਂ ਨਿਕਲੀ ਆ? ਵੇਖਾਂ ਤੇ ਸਹੀ ਜਾ ਕੇ।
ਹਾਏ ਨੀ, ਤੂੰ ਕੌਣ ਆ?
ਹਾਂ ਹਾਂ, ਹੁਣ ਪਤਾ ਨਹੀਂ ਕਿੰਨੇ ਵਾਰ। ਮੰਮੀ ਜੀ, ਇੱਕ ਤੇ ਜਦੋਂ ਮੈਂ ਜਾਂਦੀ ਹੁੰਦੀ, ਪਿੱਛੋਂ ਆਵਾਜ਼ ਨਾ ਮਾਰਿਆ ਕਰੋ।
ਹਾਏ ਮੈਂ ਮਰ ਜਾਨੀ ਆ, ਤੂੰ ਕੀ ਬਣੀ ਆ? ਆ ਕੀ ਫੰਡੇ ਜੇ ਖਿਲਾਰੇ ਹੋ? ਕੀ ਬਣੀ? ਹਾਏ ਓ ਮੇਰੇ ਰੱਬਾ, ਆ ਕੀ ਬਣੀ ਆ? ਪਹਿਲਾਂ ਤੇ ਤੇਰੇ ਸਿਰ ਤੇ ਚੁੰਨੀ ਲੱਥੀ, ਗਲ ਚ ਆ ਗਈ, ਤੇ ਹੁਣ ਤੇ ਗਲੋਂ ਵੀ ਗਈ। ਤੇਰਾ ਦਿਮਾਗ ਦਮੂਗ ਹੈਗਾ ਕਿ ਖਰਾਬ ਹੋਇਆ ਏ?
ਕੀ ਹੈ ਮੰਮੀ ਜੀ, ਇੰਨਾ ਸੋਹਣਾ ਮੈਂ ਜੀਨ ਟੌਪ ਪਾਇਆ, ਪਤਾ ਕਿੰਨਾ ਮਹਿੰਗਾ ਆਇਆ ਵਾ।
ਲੈ, ਵਿੰਗੇ ਜਿਹੇ ਝੱਗੇ ਨੂੰ ਪਤਾ ਨੀ ਕੀ ਟੋਪ ਟੂਪ ਆਖੀ ਜਾਂਦੀ ਓ। ਭੈਣਾ, ਤੂੰ ਸੂਟ ਸਲਵਾਰ ਪਾ ਕੇ ਜਾ, ਕੀ ਆ ਜਲੂਸ ਕੱਢਿਆ, ਮੇਰੀ ਬੇਇੱਜ਼ਤੀ ਕਰਾਂਗੀ ਕਿ ਇੰਨੇ ਗਰੀਬ ਆ ਕਿ ਇਹਨਾਂ ਕੋਲ ਚੱਜ ਦਾ ਸੂਟ ਸਲਵਾਰ ਲੈ ਕੇ ਨਹੀਂ ਦਿੱਤਾ ਜਾਂਦਾ।
ਕੀ ਮੈਂ ਉੱਥੇ ਬੀਬੀ ਜੀ ਬਣ ਕੇ ਜਾਣਾ ਹੈ? ਏਦਾਂ ਹੀ ਬਣ ਕੇ ਜਾਣਾ ਮੈਂ ਤੇ।
ਆ ਬਹੁਤ ਤੂੰ ਸਾਊ ਲੱਗਣ ਦੀ, ਕੀ ਬਣੀ ਲੋਸ਼ੂ ਜੀ ਦਾ ਏਦਾਂ ਹੀ ਬਣ ਕੇ ਜਿਹੜਾ ਪੈਰ ਪੁੱਟ ਕੇ ਵਿਖਾ ਇੱਕ ਵੀ ਜੇ ਮਾਂ ਦੀ ਤੇ।
ਮੈਂ ਚੱਲੀ ਜੇ।
ਜੇ ਤੂੰ ਆ ਕੀ ਪਾਇਆ ਇਹਨਾਂ ਨੇ ਲੋਸ਼ੂ ਜਾ?
ਮੰਮੀ ਜੀ, ਕੀ ਰੌਲਾ ਪਾਈ ਜਾਂਦੇ? ਸਾਰਾ ਆਂਢ ਗੁਆਂਢ ਇਕੱਠਾ ਕਰਨਾ ਹੈ। ਕੀ ਭੂਤ ਵੇਖ ਲਿਆ ਜੇ?
ਭੈਣਾ, ਭੂਤ ਨਹੀਂ ਵੇਖਿਆ ਮੈਂ, ਸਿਖਰ ਦੁਪਹਿਰੇ ਭੂਤ ਨਹੀਂ ਵੇਖੀ ਇੱਕ। ਕੀ ਆ ਵਿੰਗਾ ਜਿਹਾ ਝੱਗਾ ਪਾ ਕੇ ਕਿੱਧਰ ਉਤਰ ਪਈ ਆ?
ਤੁਹਾਨੂੰ ਦੱਸਿਆ ਤਾਂ ਹੈ ਹੀ ਮੈਂ।
ਹਾਏ ਨੀ ਰੱਬਾ, ਬਰਥਡੇ ਪਾਰਟੀ ਤੇ ਤੂੰ ਜਾਣਾ ਤੇ ਆ ਵਿੰਗਾ ਝੱਗਾ ਪਾ ਕੇ ਜਾਣਾ ਤੇ ਜਲੂਸ ਕਢਾਉਣਾ ਈ ਮੇਰਾ। ਕੀ ਬਣੀ? ਚੱਲ ਅੰਦਰ, ਕਿੱਦਾਂ ਦੇ। ਮੈਂ ਤੇ ਗੱਲ ਸੁਣ ਲੈ ਮੇਰੀ, ਜੇ ਚਲ ਗਈ ਤੇ ਆ ਘਰ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ ਹਮੇਸ਼ਾ ਲਈ ਬੰਦ, ਤੇ ਨਾਲ ਲੱਤਾਂ ਵੇਖ ਕੇ ਤੋੜਦੀ ਮੈਂ। ਆਈ ਵੱਡੀ ਕੀ ਬਣੀ ਕੀ ਪਹਿਲਾਂ।
ਮੈਂ ਚੱਲੀ ਜੇ, ਫਿਰ ਰੋਕ ਕੇ ਵਿਖਾਓ ਹੁਣ।
ਤੇ ਤੈਨੂੰ ਮੈਂ ਰੋਕਦੀ ਵੇਖ ਲੈ ਕਿ ਓਦਾਂ ਤੇ ਹੁੰਦੇ ਮੇਰੇ ਗੋਡੇ ਪੀੜ, ਪਰ ਤੇਰੇ ਮਗਰ ਮੈਂ ਭੱਜ ਹੀ ਲੈਣਾ, ਵੈਰ ਨਹੀਂ ਇੱਥੇ ਖਲੋਣਾ ਸੀ। ਖਿੱਚ ਕੇ ਤੈਨੂੰ ਮੈਂ ਘਰੇ ਲੈ ਹੀ ਜਾਣਾ। ਆਹ ਕਿੱਧਰ ਚੱਲੀ? ਨਿਕਲ ਕੇ ਵਿਖਾਈ ਹੁਣ ਮੈਨੂੰ ਘਰੋਂ ਬਾਹਰ, ਚੱਲ ਘਰੇ ਫਿਰ ਤੂੰ।
ਪਤਾ ਨਹੀਂ ਕੀ ਆ ਬੁੱਢੜੀ ਮੇਰੇ ਪੱਲੇ ਪਈ ਹੈ। ਚੰਗਾ ਭਲਾ ਮੈਂ ਜੀਨ ਟੌਪ ਪਾਇਆ, ਪਤਾ ਨਹੀਂ ਕਿਹੜੀ ਸਾਨੂੰ 1984 ਦੀ ਇੱਥੇ ਤੁਰੀ ਫਿਰਦੀ ਹੈ। ਇਹਦਾ ਕਰਨਾ ਹੀ ਪੈਣਾ ਕੋਈ ਨਾ ਕੋਈ ਇਲਾਜ ਹੁਣ। ਪਤਾ ਨਹੀਂ ਕਦੋਂ ਮਰੂਗੀ ਇਹ। ਜਾਨੀ ਅੱਜ ਮੈਂ ਬਾਬੇ ਕੋਲ ਹੀ, ਪਤਾ ਨਹੀਂ ਕਦੋਂ ਮਰੂਗੀ। ਮੰਮੀ ਜੀ ਨਾ ਅੱਜ ਬਾਹਰ ਗਏ ਆ। ਮੈਂ ਬਾਬੇ ਕੋਲ ਹੋ ਕੇ ਆਉਂਦੀ ਜਿਹੜਾ ਟੇਲਰ ਨੇ ਦੱਸਿਆ ਸੀ। ਬਾਬਾ ਕਰਨੀ ਵਾਲਾ ਹੀ ਲੱਗਦਾ ਹੈ। ਜਾਨੀ, ਮੇਰਾ ਇਰਾਦਾ ਸਾਰਾ ਕੰਮ ਕੁਮ ਨਿਪਟਾ ਕੇ।
ਆਓ ਲੱਖ ਨਿਰੰਜਨ। ਜੈ ਸੰਤਾਂ ਦੀ।
ਸਾਰੇ ਬੋਲੋ ਜੈ ਬਾਬਿਆਂ ਦੀ, ਸਾਰੇ ਬੋਲੋ ਜੈ ਬਾਬਿਆਂ ਦੀ, ਸਾਰੇ ਬੋਲੋ ਜੈ ਬਾਬਿਆਂ। ਆਜੋ ਆਜੋ ਭਗਤੋ, ਜਿੰਨੇ ਵੀ ਬਾਬਾ ਜੀ ਦੇ ਦਰਸ਼ਨ ਕਰ ਲਏ, ਕਰ ਲੋ, ਕਰ ਲੋ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਬੱਚਾ, ਮੱਥਾ ਟੇਕੋ, ਬਾਬਾ ਸਾਰੇ ਆ ਨਿਗਾਰਾ ਮੈਨੂੰ ਆ ਦੇ ਦੇ।
ਬੱਚਾ, ਤੈਨੂੰ ਕੁਝ ਦੱਸਣ ਦੀ ਲੋੜ ਨਹੀਂ, ਬਾਬੇ ਸਭ ਜਾਣੀ ਜਾਣ ਨੇ। ਦੱਸ ਬੱਚਾ, ਤੇਰੀ ਸੱਸ ਤੈਨੂੰ ਕਿਉਂ ਤੰਗ ਕਰਦੀ ਆ?
ਹੈਂ, ਬਾਬੇ ਨੂੰ ਕਿਵੇਂ ਪਤਾ ਲੱਗ ਗਿਆ? ਮੈਂ ਤਾਂ ਹਲੇ ਬਾਬੇ ਨੂੰ ਕੁਛ ਦੱਸਿਆ ਵੀ ਨਹੀਂ ਤੇ ਬਾਬਾ ਸੱਚੀ ਬੜਾ ਜਾਣੀ ਜਾਣ ਆ।
ਬਾਬਾ ਬੱਚਾ ਮਨ ਦੀਆਂ ਪੜਦਾ। ਬੱਚਾ, ਸੋਚਦਾ ਕੀ ਆ? ਬਾਬੇ ਸਭ ਜਾਣੀ ਜਾਣ ਨੇ, ਬਾਬਿਆਂ ਨੂੰ ਸਭ ਦੀਆਂ ਪਤਾ ਏ। ਬੱਚਾ, ਪੁੱਛ ਕੇ ਵੇਖ ਮੇਰੇ ਭਗਤਾਂ ਨੂੰ, 10 ਸਾਲ ਹੋ ਗਏ ਇਹਨਾਂ ਨੂੰ ਮੇਰੇ ਲੜ ਲੱਗਿਆ, ਤਰੇ ਪਏ ਨੇ, ਤਰੇ ਪਏ ਨੇ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ, ਜੈ ਬਾਬਿਆਂ ਜੈ ਬਾਬਿਆਂ ਦੀ।
ਦੱਸ ਭਗਤਾ, ਆਪਦਾ ਦੁੱਖ ਆਪਦੇ ਮੂੰਹੋਂ ਬਿਆਨ ਕਰ ਇੱਕ ਵਾਰ।
ਬਾਬਾ ਜੀ, ਮੇਰੀ ਸੱਸ ਮੈਨੂੰ ਬੜਾ ਹੀ ਤੰਗ ਕਰਦੀ ਹੈ। ਮੈਂ ਚਾਹੁੰਦੀ ਹਾਂ ਮੇਰੇ ਪੱਕਾ ਹੀ ਗਲੋਂ ਲੱਥ ਜੇ। ਮੇਰੇ ਤੇ ਆਪਣੀ ਕਿਰਪਾ ਕਰੋ, ਪੈਸੇ ਭਾਵੇਂ ਜਿੰਨੇ ਮਰਜ਼ੀ ਲੈ ਲਿਓ।
ਭਗਤਾ, ਬਾਬਿਆਂ ਕੋ ਮਾਇਆ ਵਾਧੂ, ਮਾਇਆ ਦੀ ਕੋਈ ਲੋੜ ਨਹੀਂ, ਪਰ ਤੂੰ ਆਪਣੀ ਖੁਸ਼ੀ ਨਾਲ 2100 ਰੁਪਿਆ ਭਗਤਾ ਇੱਥੇ ਰੱਖ ਦੇ ਤੇ ਤੇਰੀ ਸੱਸ ਦਾ ਆਪਾਂ ਕਲਿਆਣ ਕਰ ਦਾਂਗੇ।
ਠੀਕ ਆ ਬਾਬਾ ਜੀ।
ਬੱਚਾ, ਤੇਰੀ ਸਮੱਸਿਆ ਦਾ ਹੱਲ ਤੇ ਇੱਕੋ ਹੀ ਆ, ਆ ਚੂਰਨ। ਤੂੰ ਆਪਦੀ ਸੱਸ ਨੂੰ ਹਰ ਖਾਣ ਵਾਲੀ ਚੀਜ਼ 'ਚ ਸਿਰਫ ਇੱਕ ਚੁਟਕੀ ਪਾ ਕੇ ਦੇਣਾ ਹੈ। ਦੁੱਧ ਦੇ ਸਕਦੀ, ਰੋਟੀ ਦੇ ਸਕਦੀ। ਦੇਣ ਤੋਂ ਬਾਅਦ ਤੇਰੀ ਸੱਸ ਮਹੀਨਿਆਂ ਦੇ ਵਿੱਚ ਵਿੱਚ ਮਾਰੀ ਜਾਊਗੀ ਬੱਚਾ, ਤੇਰਾ ਕੋਈ ਨਾਂ ਨਾ ਲੱਗੂਗਾ। ਤੇ ਬੱਚਾ, ਕਿਰਪਾ ਇੰਨੀ ਕਿ ਤੂੰ ਮਹੀਨਾ ਇੱਕ ਆਪਣੀ ਸੱਸ ਨਾਲ ਪਿਆਰ ਨਾਲ ਵਿਵਹਾਰ ਕਰਨਾ, ਉਹਦੇ ਨਾਲ ਕੋਈ ਗੁੱਸਾ ਨਹੀਂ ਕਰਨਾ, ਉਹਨੂੰ ਕੋਈ ਤਾਨਾ ਨਹੀਂ ਮਾਰਨਾ, ਸਿਰਫ ਪਿਆਰ ਨਾਲ ਰਹਿਣਾ, ਉਹ ਭਾਵੇਂ ਤੇਰੇ ਗਲ ਪਵੇ। ਤੂੰ ਉਹਨੂੰ ਪਿਆਰ ਪਿਆਰ ਨਾਲ ਆ ਇੱਕ ਮਹੀਨਾ ਬੱਚਾ ਖਵਾ ਕੇ ਵੇਖੀਂ, ਫਿਰ ਬਾਬਿਆਂ ਕੋਲ ਆਈਂ ਤੇ ਜਿੰਨੀ ਮਰਜ਼ੀ ਮਾਇਆ ਲੈ ਕੇ ਆਈਂ ਬੱਚਾ, ਕੋਈ ਰੋਕ ਨਹੀਂ, ਵੈਸੇ ਬਾਬੇ ਮਾਇਆ ਦੇ ਭੁੱਖੇ ਨਹੀਂ। ਜਾ ਬੱਚਾ ਹੁਣ।
ਜੈ।
ਲਿਆ ਹੁਣ ਨਾ ਘੜੀ ਆਰਾਮ ਕਰ ਲੈਨੀ ਆ, ਦੁਪਹਿਰ ਚੜ੍ਹ ਗਈ, ਸੌਂ ਹੀ ਲੈਨੀ ਘੜੀ ਕੁ। ਹਾਏ।
ਲਿਆਓ ਮੰਮੀ ਜੀ, ਮੈਂ ਤੁਹਾਡੀਆਂ ਲੱਤਾਂ ਘੁੱਟਦਾ।
ਨਾ ਨੀ ਭੈਣੇ, ਵੇਖੀਂ ਲੱਤਾਂ ਤੋਂ ਕਿਤੇ ਮੇਰੇ ਗਲੇ ਤੱਕ ਨਾ ਆ ਜੀਂ, ਗਲਾ ਗੁਲਾ ਨਾ ਘੁੱਟ ਦੀਂ ਮੇਰਾ।
ਨਹੀਂ ਨਹੀਂ ਮੰਮੀ ਜੀ, ਲਿਆਓ ਮੈਂ ਤੁਹਾਡੀਆਂ ਲੱਤਾਂ ਘੁੱਟਦਾ।
ਹਾਏ ਹਾਏ, ਇਹ ਕਿਧਰੋਂ ਅੱਜ ਚੰਨ ਚੜ੍ਹ ਗਿਆ, ਲੱਤਾਂ ਘੁੱਟਣ ਲੱਗ ਪਈ। ਘੁੱਟ ਦੇ, ਚੱਲ ਬਥੇਰੀਆਂ ਤੇਰੀ ਆ ਵੀ ਘੁੱਟ ਭੈਣਾ। ਹਾਏ ਹਾਏ, ਪਹਿਲੀ ਵਾਰ ਕਿਸੇ ਨੇ ਲੱਤਾਂ ਘੁੱਟੀਆਂ ਤੇ ਬੜਾ ਹੀ ਚੰਗਾ ਮਹਿਸੂਸ ਹੋਣ ਡਿਆ।
ਚੱਲ ਲੈ, ਮੈਂ ਤੁਹਾਡੇ ਲਈ ਨਿੰਬੂ ਪਾਣੀ ਲਿਆਉਂਦੀ ਆ।
ਲੈ ਕੁੜੇ, ਇਹਨੂੰ ਕੀ ਹੋ ਗਿਆ ਅੱਜ? ਬੜੀ ਮੇਰੀ ਸੇਵਾ ਕਰਨ ਡਈ ਆ। ਚੱਲ ਜੇ ਇਹ ਮੇਰੀ ਸੇਵਾ ਕਰਦੀ ਤੇ ਮੈਂ ਵੀ ਇਹਦੇ ਨਾਲ ਚੰਗੀ ਬਣ ਜਾਂਦੀ। ਮੈਂ ਤਾਂ ਸਾਰੀ ਦਿਹਾੜੀ ਕੁੜ ਕੁੜ, ਨਾਲੇ ਤੇ ਮੈਂ ਸਾਰੀ ਦਿਹਾੜੀ ਬੋਲ ਬੋਲ ਕੇ ਉਹਦਾ ਸਿਰ ਖਾਨੀ ਆ, ਨਾਲੇ ਨਾਲ ਨਾਲ ਆਪਦਾ ਵੀ ਫਟਾਉਣੀ ਆ। ਚੱਲ ਚੰਗਾ, ਸੇਵਾ ਕਰੀ ਜਾਵੇ ਤੇ ਮੈਂ ਵੀ ਚੱਜ ਨਾਲ ਰਹੀ ਜਾਊਂ, ਹੋਰ ਮੈਨੂੰ ਕੀ ਚਾਹੀਦਾ? ਆਪਾਂ ਕੀ ਚਾਹੁੰਦੇ? ਆਪਾਂ ਨੂੰ ਏਦਾਂ ਦੀ ਨੂੰਹ ਧੀ ਚਾਹੀਦੀ ਹੈ ਜਿਹੜੀ ਸੇਵਾ ਕਰੇ ਆਪਣੀ। ਮੰਜੇ ਤੇ ਬੈਠੇ ਆਪਾਂ ਨੂੰ ਰੋਟੀ ਮਿਲਣ ਡਈ, ਖਾਓ ਚੁੱਪ ਕਰਕੇ। ਚਲੋ।
ਵੇਖੀਂ ਹੁਣ ਤੇਰਾ ਕਿਵੇਂ ਪਟਾਕਾ ਪੈਂਦਾ, ਬਣਦੀ ਵੱਡੀ ਚਾਦਰ। ਮੰਮੀ ਜੀ, ਆਹ ਲਓ ਨਿੰਬੂ ਪਾਣੀ।
ਲੈ ਧੀਏ, ਤੂੰ ਇੰਨੀ ਖੇਚਲ ਕਾਹਨੂੰ ਕੀਤੀ?
ਪੀ ਲਓ, ਪੀ ਲਓ, ਪੀ ਲਓ ਮੰਮੀ ਜੀ।
ਬੜੇ ਸਵਾਦ ਬਣਾਇਆ ਕਿਤੇ ਮੇਰੀ ਨੂੰਹ ਨੇ ਪਹਿਲੀ ਵਾਰੀ। ਅੱਗੇ ਵੀ ਸਵਾਦ ਬਣਾਉਂਦੀ, ਪਰ ਪਿਆਰ ਦੀ ਗੱਲ ਹੁੰਦੀ ਨਾ। ਹੁਣ ਤੂੰ ਮੇਰੇ ਲਈ ਪਿਆਰ ਨਾਲ ਬਣਾ ਕੇ ਲੈ ਕੇ ਆਈ, ਸਵਾਦ ਵੱਧ ਜਾਂਦਾ ਜੇ ਚੀਜ਼ ਪਿਆਰ ਨਾਲ ਬਣਾਈਏ।
ਹਾਂਜੀ ਮੰਮੀ ਜੀ।
ਏਦਾਂ ਹੀ ਕੰਮ ਕਰਦੀ ਰਹਿ ਕਰ, ਚੰਗੀ ਲੱਗਦੀ ਆ।
ਹਾਂਜੀ ਮੰਮੀ ਜੀ।
ਜਾ ਫਿਰ ਆਪਾਂ ਦੋਵੇਂ ਪਿਆਰ ਨਾਲ ਰਵਾਂਗੇ।
ਹਾਂਜੀ ਮੰਮੀ।
ਅੱਜ ਨਾ ਤਿਆਰ ਹੋ ਜੀ, ਆਪਾਂ ਨਾ ਸ਼ਾਪਿੰਗ ਕਰਨ ਜਾਣਾ ਹੈ। ਠੀਕ ਆ? ਮੈਂ ਤਿਆਰ ਹੀ ਆ, ਤੂੰ ਵੀ ਮੈਨੂੰ ਲੱਗਦਾ ਤਿਆਰ ਹੀ ਆ।
ਹਾਂਜੀ, ਠੀਕ ਹੈ ਮੰਮੀ ਜੀ। ਹਾਂਜੀ।
ਚਲ ਆ ਜਾ, ਆਪਾਂ ਜਾਂਦੇ ਆ ਫਿਰ।
ਚਲੋ।
ਚੱਲ ਨੀ ਚੱਲੀਏ, ਆਪਾਂ ਨੂੰ ਫਿਰ ਆਉਂਦੇ ਆਉਂਦੇ ਨਾ ਹਨੇਰਾ ਹੋ ਜਾਣਾ।
ਹਾਂਜੀ।
ਛੇਤੀ ਛੇਤੀ ਜਾਵਾਂਗੇ ਤੇ ਛੇਤੀ ਛੇਤੀ ਆਉਣ ਵਾਲੇ ਬਣਾਂਗੇ।
ਹਾਂਜੀ।
ਚੱਲ।
ਮੰਮੀ ਜੀ, ਤੁਸੀਂ ਚਾਰ ਸੂਟ ਬਣਾ, ਮੈਂ ਚਾਰ ਸੂਟ ਬਣਾ ਲਏ, ਤੁਸੀਂ ਦੋ ਹੀ ਬਣਾਏ।
ਚੱਲ ਫਿਰ ਕੀ, ਤੇਰੇ ਕੀ ਤੇ ਮੇਰੇ ਕੀ, ਤੇਰੇ ਚਾਰ ਬਣ ਗਏ, ਕੋਈ ਗੱਲ ਨਹੀਂ, ਆਪਣੇ ਹੀ ਆ ਸਾਰੇ। ਆ ਗਾ ਚੱਲੀਏ, ਪਾਣੀ ਪੂਣੀ ਪੀਏ ਘਰ ਜਾ ਕੇ।
ਹਾਂਜੀ।
ਇਹਨੂੰ
ਜੈ ਬਾਬਿਆਂ ਦੀ, ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਬਾਬਿਆਂ ਦੀ ਜੈ, ਬਾਬਿਆਂ ਦੀ ਜੈ, ਬਾਬਿਆਂ ਦੀ। ਬਾਬਾ ਜੀ, ਮੇਰੇ ਤੋਂ ਨਾ ਗਲਤੀ ਹੋ ਗਈ, ਮੇਰੀ ਸੱਸ ਨੂੰ ਬਚਾ ਲਓ ਬਾਬਾ ਜੀ, ਉਹ ਮਰਨੇ ਦੀ ਪਈ ਜੀ, ਪਲੀਜ਼ ਬਾਬਾ ਜੀ, ਵੇਖ ਲਓ ਬਾਬਾ ਜੀ।
ਭਗਤਾ, ਤੂੰ ਤੇ ਕਹਿੰਨੀ ਆ ਕਿ ਮੈਂ ਆਪਦੀ ਸੱਸ ਤੋਂ ਤੰਗ ਹੀ ਬੜਾ, ਹੁਣ ਕੀ ਹੋ ਗਿਆ ਭਗਤਾ ਐਡੀ ਛੇਤੀ? ਬਾਬਿਆਂ ਦਾ ਇਲਾਜ ਕੀਤਾ ਵਿਅਰਥ ਚਲ ਗਿਆ ਕਿ?
ਬਾਬਾ ਜੀ, ਨਹੀਂ, ਉਹ ਤਾਂ ਚੰਗੀ ਬੜੀ ਆ।
ਕੋਈ ਗੱਲ ਨਹੀਂ ਭਗਤਾ, ਟੈਨਸ਼ਨ ਨਾ ਲੈ, ਮੈਂ ਤੈਨੂੰ ਕੋਈ ਜ਼ਹਿਰ ਨਹੀਂ ਦਿੱਤਾ, ਉਹ ਸਿਰਫ ਇੱਕ ਹਾਜਮੁਲੇ ਵਰਗੀ ਦਵਾਈ ਸੀ। ਮੈਂ ਤੈਨੂੰ ਸਬਕ ਸਿਖਾਉਣ ਲਈ ਉਹ ਦਿੱਤੀ ਕਿ ਸੱਸਾਂ ਕਦੀ ਮਾਵਾਂ ਵਰਗੀਆਂ ਹੀ ਹੁੰਦੀਆਂ, ਸੱਸਾਂ ਕਦੀ ਮਾੜੀਆਂ ਨਹੀਂ ਹੁੰਦੀਆਂ। ਭਗਤਾ, ਉਹਦੇ ਨਾਲ ਤੇਰੀ ਸੱਸ ਨੂੰ ਕੋਈ ਨੁਕਸਾਨ ਨਹੀਂ ਹੋਣਾ, ਉਹ ਸਿਰਫ ਓਦਾਂ ਹੀ ਦਵਾਈ ਸੀ ਤਾਂ ਕਿ ਤੁਹਾਡਾ ਦੋਵਾਂ ਦਾ ਪਿਆਰ ਬਣ ਜੇ। ਅਸੀਂ ਇੱਥੇ ਕੋਈ ਪਖੰਡੀ ਨਹੀਂ ਬੈਠੇ ਭਗਤਾ, ਦੇਸ਼ ਤੇ ਜਾਰਾ ਭਗਤਾ, ਅਸੀਂ ਸੱਚੇ ਬਾਬੇ, ਸੱਚਾ ਹੱਲ ਕਰੀਦਾ। ਹੁਣ ਤੂੰ ਐ ਕਰ, 51,000 ਰੁਪਇਆ ਇੱਥੇ ਰੱਖ ਦੇ, ਤੇਰੀ ਸੱਸ ਹੋ ਗਈ ਚੰਗੀ, ਤੇਰਾ ਕੰਮ ਪੂਰਾ ਹੋ ਗਿਆ, ਸਾਡਾ ਵੀ ਕੰਮ ਪੂਰਾ ਹੋ ਗਿਆ। 51,000 ਰੁਪਇਆ ਭਗਤਾ ਅੱਖਾਂ ਬੰਦ ਕਰਕੇ ਇੱਥੇ ਰੱਖ ਦੇ।
ਬਾਬਾ ਜੀ, ਇੰਨੇ ਪੈਸੇ ਤਾਂ ਮੈਂ ਲੈ ਕੇ ਨਹੀਂ ਗਈ, ਬਾਅਦ ਵਿੱਚ ਦੇ ਦੂੰਗੀ ਤੁਹਾਨੂੰ ਮੈਂ।
ਕੋਈ ਗੱਲ ਨਹੀਂ ਭਗਤਾ, ਪਰ ਵਾਪਸ ਜ਼ਰੂਰ ਆਈ ਜਦੋਂ ਮਰਜ਼ੀ ਦੇ ਦੇਣੇ। ਤੇ ਬਾਬਿਆਂ ਦਾ ਸ਼ਰਾਬ ਵੀ ਬੜਾ ਭੈੜਾ ਈ, ਤੇਰੀ ਸੱਸ ਸੁਧਾਰਤੀ, ਹੋਰ ਤੈਨੂੰ ਕੀ ਚਾਹੀਦਾ? ਹੁਣ ਦੋਵੇਂ ਮਾਵਾਂ ਧੀਆਂ ਏਦਾਂ ਹੀ ਰਹੀਓ, ਹੁਣ ਨਾ ਬੱਚਾ ਲੜਿਓ। ਬਾਬਿਆਂ ਤੋਂ ਜਾਣ ਦਾ ਕੋਈ ਫਾਇਦਾ ਨਹੀਂ, ਬਸ ਆਪਸ 'ਚ ਪਿਆਰ ਵਧਾਓ। ਹੁਣ ਤੈਨੂੰ ਉਹਦੇ ਮਰਨ ਦਾ ਦੁੱਖ ਹੀ, ਇਸ ਕਰਕੇ ਤੁਹਾਡਾ ਪਿਆਰ ਪੈ ਗਿਆ। ਏਦਾਂ ਹੀ ਸਮਝੋ ਕਿ ਹਰੇਕ ਦਿਨ ਜਿਹੜਾ ਆਪਣਾ ਐਂਡ ਲਈ ਆ, ਉਹਨੂੰ ਹੱਸ ਕੇ ਜੀਓ ਬੱਚਾ। ਸਾਰੇ
ਜੈ ਬਾਬਿਆਂ ਦੀ।
ਖੁਸ਼ ਰਹੋ ਭਗਤੋ, ਖੁਸ਼ ਰਹੋ, ਜਾਓ ਹੁਣ ਭਾਜੋ।